ਕੀ ਅੱਜ ਦੇ ਸਮੇਂ ਦੇ ਵਿੱਚ ਕੋਈ ਪਿਆਰ ਕਰਦਾ ਕਿ ਦਿਖਾਵਾ ਕਰਦੇ ਨੇ? ਨੱਬੇ ਪਰਸੈਂਟ ਲੋਕ ਤਾਂ ਦਿਖਾਵੇ ਦੇ ਵਿੱਚ ਹੀ ਆ, ਦਸ ਕੁ ਪਰਸੈਂਟ ਲੋਕ ਨੇ ਜੋ ਕਿ ਅੱਜ ਕੱਲ੍ਹ ਪਿਆਰ ਕਰਦੇ ਨੇ ਜੇ ਦੇਖਿਆ ਜਾਵੇ, ਕਿਉਂਕਿ ਅੱਜ ਕੱਲ੍ਹ ਸੂਟਾਂ ਬੂਟਾਂ ਅਤੇ ਪੱਗਾਂ ਦੀ ਮੈਚਿੰਗ ਆ ਅਤੇ ਦਿਲਾਂ ਦੀ ਮੈਚਿੰਗ ਕੋਈ ਨਹੀਂ। ਅਤੇ ਆਹਮੋ ਸਾਹਮਣੇ ਬੈਠ ਕੇ ਅੱਜ ਕੱਲ੍ਹ ਗੱਲਾਂ ਨਹੀਂ ਹੁੰਦੀਆਂ ਰਿਸ਼ਤੇਦਾਰੀ ਦੇ ਵਿੱਚ, ਪਿਆਰ ਸ਼ਿਆਰ ਦੇ ਵਿੱਚ। ਸਿਰਫ ਇੱਕ ਚੈਟ 'ਤੇ ਹੋ ਗਿਆ ਕੰਮ, ਹੋਰ ਕੁਝ ਨਹੀਂ। ਸਟੇਟਸ ਪਾ ਤੇ, ਸਟੋਰੀਆਂ ਪਾ ਤੀਆਂ, ਬਸ ਇੱਦਾਂ ਪਿਆਰ ਨਿਭਾਏ ਜਾਂਦੇ। ਅਤੇ ਨਾ ਹੀ ਕਿਸੇ ਦਾ ਕੋਲੇ ਜਾ ਕੇ ਦੁੱਖ ਸੁੱਖ ਵੰਡਾਇਆ ਜਾਂਦਾ, ਸਿਰਫ ਇੱਕ ਫੋਨ 'ਤੇ ਹੀ ਪੁੱਛ ਦੱਸ ਹੁੰਦੀ ਆ, ਹੋਰ ਕੁਛ ਨਹੀਂ। ਚੈਟ 'ਤੇ ਪੁੱਛ ਦੱਸ ਹੋ ਗਈ, ਇਹ ਪਿਆਰ ਨਹੀਂ ਹੁੰਦੇ। ਪਹਿਲਾਂ ਲੋਕ ਕੀ ਕਰਦੇ ਸੀ? ਕੋਲੇ ਜਾਂਦੇ ਸੀ, ਗੱਲਾਂ ਬਾਤਾਂ ਕਰਦੇ ਸੀ, ਉਹਦੇ ਨਾਲ ਬਹੁਤ ਹੌਸਲਾ ਮਿਲਦਾ ਸੀ। ਅਤੇ ਅੱਜ ਕੱਲ੍ਹ ਚੈਟ ਹੋ ਗਈ, ਬਸ ਇੱਦਾਂ ਪਿਆਰ ਨਿਭਾਏ ਜਾਂਦੇ ਆ। ਜਿੱਥੇ ਕਿ ਆਹਮੋ ਸਾਹਮਣੇ ਬੈਠ ਕੇ ਬਹੁਤ ਹੌਸਲਾ ਮਿਲਦਾ ਗਾ, ਅਤੇ ਕਿੱਥੇ ਚਾਰ ਪੰਜ ਮਿੰਟ ਗੱਲ ਕਰਕੇ, ਚੈਟ ਕਰਕੇ ਛੱਡ ਦੇਣਾ, ਉੱਥੇ ਹੌਸਲੇ ਵਾਲਾ ਕੰਮ ਨਹੀਂ। ਇਸੇ ਕਰਕੇ ਅੱਜ ਦੇ ਸਮੇਂ ਦੇ ਵਿੱਚ ਪਿਆਰ ਨਹੀਂ, ਸਿਰਫ ਇੱਕ ਦਿਖਾਵੇ ਦਾ ਕੰਮ ਹੋ ਰਿਹਾ ਗਾ, ਹੋਰ ਕੁਝ ਨਹੀਂ।